ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਚੱਲੇ ਜੀ ਗੁਰਸਾਹਿਬ ਦੇ ਸਕੂਲ ਵਿੱਚ। ਇਹਦੀ ਅੱਖਾਂ 'ਚ ਇਨਫੈਕਸ਼ਨ ਆ, ਉਹਦੇ ਕਰਕੇ ਇਹਦਾ ਅੱਜ ਹੈਗਾ ਸੀਗਾ ਪੇਪਰ, ਨਹੀਂ ਤਾਂ ਛੁੱਟੀ ਵੀ ਕਰਾ ਲੈਣੀ ਤੀ। ਪੇਪਰ ਆਪਾਂ ਨੇ ਇਹਦਾ ਕਰਵਾ ਕੇ ਇਹਨੂੰ ਵਾਪਸ ਲੈ ਆਉਣਾ ਸਕੂਲੋਂ। ਫਿਰ ਆਏਂ ਨਾ ਵੀ ਜਿਹੇ ਜਿਹੇ ਆਪਣੇ ਬੱਚੇ ਯਾਰ ਸਭ ਦੇ ਉਹੋ ਜਿਹੇ, ਕਿਸੇ ਹੋਰ ਨੂੰ ਨਾ ਇਨਫੈਕਸ਼ਨ ਹੋ ਜਾਵੇ। ਅਲੱਗ ਬਿਠਾਲ ਕੇ ਇਹਦਾ ਪੇਪਰ ਕਰਾ ਕੇ ਆਪਾਂ ਨੇ ਇਹਨੂੰ ਵਾਪਸ ਲੈ ਆਉਣਾ। ਕੰਮ ਤਾਂ ਦੋ ਤਿੰਨ ਮੋਟਰਾਂ ਚੱਲਦੀਆਂ ਸੀਗੀਆਂ, ਫਿਰ ਮੈਂ ਕਿਹਾ ਯਾਰ ਬੰਦ ਕਰ ਦੇ, ਨੌਕਰ ਨੂੰ ਕਹਾਂ ਜਿਹੜੀ ਤੇਰੇ ਤੇ ਸਾਂਭ ਹੁੰਦੀ ਸਾਂਭ ਲਾ, ਨਹੀਂ ਤਾਂ ਰਹਿਣ ਦੇ, ਕੋਈ ਚੱਕਰ ਨਹੀਂ ਹੈ। ਬੱਚਿਆਂ ਦੀ ਪੜ੍ਹਾਈ ਵੀ ਜ਼ਰੂਰੀ ਹੈ ਨਾ, ਕਿੱਤੇ ਦੇ ਗੈਲ ਗੈਲ। ਮੈਂ ਨਾ ਇੱਕ ਵੀਡੀਓ ਦੇਖ ਰਿਹਾ ਸੀਗਾ, ਉੱਥੇ ਨਾ ਕਿਸਾਨ ਮਤਲਬ ਮਹਿਕਮੇ ਵਾਲਿਆਂ ਨੂੰ ਕਹਿ ਰਿਹਾ ਵੀ ਤੁਹਾਡੇ ਕਹੇ ਤੇ ਮੈਂ ਨਾ ਝੋਨੇ ਦਾ ਜਿਹੜਾ ਨਾੜ ਆ ਉਹ ਵਿੱਚ ਰਲਾਇਆ ਖੇਤ ਦੇ, ਉਸ ਤੋਂ ਬਾਅਦ ਸੁਪਰ ਸੀਡਰ ਕਾ ਕਣਕ ਬੀਜੀ, ਵੀ ਹੁਣ ਇਹਦੇ ਪਰ ਗੁਲਾਬੀ ਸੁੰਡੀ ਨੇ ਅਟੈਕ ਕਰਤਾ, ਵੀ ਇਹਦਾ ਇਲਾਜ ਦੱਸੋ। ਉਹ ਵੀਡੀਓ 'ਚ ਜਿਹੜੇ ਮਹਿਕਮੇ ਵਾਲੇ ਆ ਨਾ, ਡਾਕਟਰ ਆ, ਜੋ ਵੀ ਹੈ, ਉਹ ਮਤਲਬ ਉੱਥੋਂ ਖਿਸਕਦੇ ਨਜ਼ਰ ਆ ਰਹੇ ਆ ਵੀਡੀਓ ਦੇ ਵਿੱਚ। ਹੈਗਾ ਗੁਲਾਬੀ ਸੁੰਡੀ ਦਾ ਮਤਲਬ ਉਹ ਹਮਲਾ ਕਣਕ ਪਰ, ਯਾਨੀ ਕਿ ਸਾਡੇ ਥੋੜ੍ਹਾ ਜਿਹਾ ਘੱਟ ਆ, ਕਈ ਇਲਾਕਿਆਂ 'ਚ ਵੱਧ ਆ। ਇਸ ਦਾ ਹੱਲ ਕੋਈ ਮਤਲਬ ਨਿਕਲਿਆ ਨਾ। ਜੇ ਮੈਂ ਅਖਬਾਰ 'ਚ ਵੀ ਖਬਰ ਪੜ੍ਹ ਰਿਹਾ ਤਾ, ਅਜੀਤ 'ਚ ਹੈਗਾ, ਉਹ ਕਹਿੰਦੇ ਵੀ ਤੁਸੀਂ ਮਤਲਬ ਇਹਨੂੰ ਦਿਨ 'ਚ ਪਾਣੀ ਲਾਓ ਇਹਨੂੰ ਕਣਕ ਨੂੰ, ਵੀ ਜਿਹੜੇ ਆਪਣੇ ਹਾਂ ਜਾਨਵਰ ਜਨੌਰ ਆ, ਇਹ ਚੁਗਣਗੇ ਇਹਨੂੰ, ਗੁਲਾਬੀ ਸੁੰਡੀ ਨੂੰ, ਜਦੋਂ ਇਹ ਪਾਣੀ ਲੱਗੇ ਦੇ ਬਾਅਦ ਬਾਹਰ ਨਿਕਲੀ। ਕੁਦਰਤ ਤਾਂ ਕਰ ਰਹੀ ਹੈ ਯਾਰ ਕਿਸਾਨ ਦਾ ਹੱਲ, ਮਹਿਕਮੇ ਵਾਲੇ ਕੀ ਕਰ ਰਹੇ ਆ? ਜਦੋਂ ਮਹਿਕਮੇ ਵਾਲਿਆਂ ਨੇ ਸੁਪਰ ਸੀਡਰ ਜਾਂ ਪਰਾਲੀ ਵਿੱਚ ਵਾਹੀ ਜਿਹੜੀ ਉਹਨਾਂ ਨੇ ਆਪ ਟਰਾਇਲ ਕਰਿਆ ਹੋਊਗਾ, ਜਦ ਤੁਸੀਂ ਕਿਉਂ ਨਹੀਂ ਸੋਚੀ ਇਸ ਗੱਲ ਬਾਰੇ ਵੀ ਭਾਈ ਦੇਖੀਏ ਵੀ ਇਹਦੇ ਅੱਗੇ ਜਾ ਕੇ ਇਸ ਕਣਕ ਨੂੰ ਸਾਈਡ ਇਫੈਕਟ ਵੀ ਹੋਣਾ। ਪਤਾ ਨਹੀਂ ਯਾਰ, ਮਤਲਬ ਕਿਸਾਨ ਨੂੰ ਇਹ ਬੰਦਾ ਹੀ ਨਹੀਂ ਸਮਝਦੇ। ਠੀਕ ਹੈ, ਲਾਈਟ ਤਾਂ ਦਿਨ 'ਚ ਉਹੀ 92 ਟਾਈਮ ਆਉਂਦੀ ਹੈ, ਕਿੱਥੇ ਤੇ ਅਗਲਾ ਦਿਨ 'ਚ ਪਾਣੀ ਲਾ ਲੂਗਾ? ਧਿਆਨ ਹੈ ਨਹੀਂ ਸਰਕਾਰ ਦਾ ਖੇਤੀ ਕੰਨੀ, ਮਤਲਬ ਖੜ੍ਹੀ ਆ ਬਰਬਾਦ ਕਰਨੇ ਪਰ ਖੇਤੀ ਨੂੰ। ਜਿਹੜੇ ਜੀਵ ਜੰਤੂ ਆ ਨਾ, ਇਹ ਤਾਂ ਆਪਣਾ ਕੰਮ ਵਿਚਾਰੇ ਕਰ ਰਹੇ ਆ। ਦੇਖੋ, ਨਾਲੇ ਤਾਂ ਇਹਨਾਂ ਦਾ ਕਿਸਾਨ ਹਿਤੈਸ਼ੀ ਹੈ, ਨਾਲੇ ਤਾਂ ਇਹਨਾਂ ਦਾ ਵਿਚਾਰਿਆਂ ਦਾ ਢਿੱਡ ਭਰ ਰਿਹਾ ਹੈ, ਨਾਲੇ ਇਹ ਕਿਸਾਨ ਦਾ ਫਾਇਦਾ ਕਰ ਰਹੇ। ਦੇਖੋ ਕਿੰਨੇ ਲੱਗੇ ਹੋਏ ਆ, ਠੀਕ ਹੈ ਨਾ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।